ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਹੈਗੀਆਂ ਨੇ ਦੋ ਝੋਟੀਆਂ, ਦੋ ਦੀਆਂ ਦੋ ਬਹੁਤ ਸ਼ਾਨਦਾਰ ਝੋਟੀਆਂ ਨੇ, ਤੋਹਫੇ ਨੇ ਇੱਕ। ਆਓ ਲਈਏ ਇਹਨਾਂ ਬਾਰੇ ਸਾਰੀ ਵੀਰ ਉਹਨਾਂ ਕੋਲ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ, ਹੋਰ ਵੀਰ ਜੀ ਕੀ ਹਾਲ ਚਾਲ ਜੇ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ, ਵਧੀਆ।
ਵਧੀਆ ਚਾਹੀਦੇ ਆ, ਵਧੀਆ ਚਾਹੀਦੇ ਆ।
ਹੋਰ ਵੀਰ ਜੀ ਆਪਣਾ ਨਾਂ ਦੱਸ ਦਿਓ ਜੀ।
ਬਸ ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਹੈ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਵੀਰ ਜੀ ਵਧੀਆ ਵਾ, ਯਾਨੀ ਕਿ ਵੀਡੀਓ ਤੇ ਵਧੀਆ ਰਿਜ਼ਲਟ ਆਇਆ ਪਿਛਲੀ ਤੇ?
ਹਾਂ, ਕੱਲ ਮਾਲ ਕੁਲਜਿੰਦਰ ਜੀ ਹੱਦੋਂ ਵੱਧ, ਸਾਡੇ ਕੋਲ ਤਾਂ ਰੋਟੀ ਖਾਣ ਦਾ ਟਾਈਮ ਨਹੀਂ ਕੱਲ ਕਿਤੇ ਹੈਗਾ। ਅੱਜ ਤੱਕ ਫੋਨ ਆਉਣਾ ਨਹੀਂ ਅਜੇ ਟੰਡੇ ਮਾਲ
ਬਿਲਕੁਲ ਠੀਕ ਹੈ ਜੀ। ਅੱਛਾ ਜੀ,
ਸੌਦੇ ਸਾਫ ਸਾਫ ਸੁਥਰੇ,
ਤੇ ਬਸ ਉੱਥੇ ਵੀਡੀਓ ਪੈਂਦਾ ਸਾਰੇ ਦੋ ਮਿੰਟ ਨਹੀਂ ਲੱਗੇਗੇ।
ਠੀਕ ਹੈ ਜੀ।
ਹਾਂ,
ਇਹ ਝੋਟੀਆਂ ਬਹੁਤ ਸ਼ਾਨਦਾਰ ਸੀ ਨਾ।
ਬਾਕੀ ਮਾਲ ਬਹੁਤ ਸਾਫ ਸੁਥਰਾ ਹੈ ਨਾ,
ਰੇਟ ਰੇਟ ਚੰਗੇ ਸੀ।
ਬਿਲਕੁਲ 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 ਜੀ।
ਰੇਟ ਵੀ ਜਾਇਜ਼ ਸੀ, ਝੋਟੀਆਂ ਬੜੀਆਂ ਚੰਗੀਆਂ ਸੀ।
ਰੇਟ ਵੀ ਜਾਇਜ਼ ਜੀ।
ਹਾਂ,
ਠੀਕ ਆ ਜੀ।
ਬਾਕੀ ਬਾਬਾ ਜੀ ਦੀ ਕਿਰਪਾ ਬੜੀ ਨਾਲ ਨਾਲ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਮਹਾਰਾਜ ਪਰਮਾਤਮਾ ਦੀ ਆ, ਉਹਦੀ ਉਹਦੀ ਦੇਣ ਆ ਸਭ ਕੁਝ ਵੀਰ ਜੀ।
ਹਾਂਜੀ ਹਾਂਜੀ। ਨਹੀਂ ਉਹ ਵਾਹਿਗੁਰੂ ਜੀ।
ਬਾਕੀ ਝੋਟੀਆਂ ਅੱਜ ਵੀ
ਹਾਂਜੀ ਹਾਂਜੀ,
ਹਾਂ
ਨਮੂਨੇ ਹੀ ਕੱਢ ਕੇ ਲਿਆਂਦੀਆਂ ਸੀ।
ਬਿਲਕੁਲ ਬਿਲਕੁਲ ਜੀ।
ਹਾਂ,
ਆਪਣਾ ਬਹੁਤ ਸ਼ਾਨਦਾਰ ਝੋਟੀਆਂ ਨੇ ਤੇ ਬਹੁਤ ਹੀ ਪਲੂਣ ਆ ਝੋਟੀ।
ਹਾਂਜੀ।
ਵੀਰ ਜੀ ਕਿੱਦਾਂ ਦੰਦੋਂ ਇਹ ਕੱਟੀ?
ਇਹ ਕੁਲਜਿੰਦਰ ਜੀ ਅਜੇ ਖੀਰੀ ਆ ਝੋਟੀ, ਦੋਂਦੀ ਦੇ ਇੱਕ ਦੰਦ ਭੰਨਿਆ ਅਜੇ ਨੇ।
ਠੀਕ ਆ ਜੀ।
ਅੱਜ ਇਹਨੂੰ ਛੇਵਾਂ ਦਿਨ ਸੂਈ ਨੂੰ, ਠੀਕ ਹੈ।
ਬਿਲਕੁਲ। ਹਾਂਜੀ।
ਦਸ ਕਿਲੋ ਦੁੱਧ ਲੀਟਰ ਵਾਲਾ ਤਿਆਰ ਹੈ ਥੱਲੇ ਇਸ ਟਾਈਮ।
ਬੱਚਾ ਕੀ ਆ ਗਿਆ ਜੋ?
ਬੱਚਾ ਕੱਟੀ ਮਗਰ ਕੋ ਕਿੱਦਾਂ ਦੀ, ਬਹੁਤ ਚੰਗੇ ਟੀਕੇ ਦੀ ਕੱਟੀ ਹੈ।
ਕੱਟੀ ਆ ਗਈ।
ਅਜੇ ਅਜੇ ਆਪ ਵੀ ਕੱਟੀ ਆ ਤੇ ਦੇ ਵੀ ਕੱਟੀ ਸੀ।
ਬਹੁਤ ਚੰਗੇ ਆ ਜੀ। ਦੇ ਵੀ ਕੱਟੀ,
ਆਪ ਵੀ ਕੱਟੀ ਹੈ ਇਹਦੇ।
ਹਾਂਜੀ, ਹਾਂ ਹਾਂ।
ਬਹੁਤ ਪਲੂਣ ਕੱਟੀ ਆ ਜੀ। ਵੇ
ਹਾਂ, ਇਹ ਤੇ ਇੱਕ ਵਿਸਾਖੀ ਦਾ ਤੋਹਫਾ ਅੱਜ ਦੇਣਾ ਕਿਸੇ ਭੈਣ ਭਰਾ ਨੂੰ।
ਇਹ ਇਹ ਤੇ ਦਸ ਸੂਬੇ ਚੋ ਕੇ ਨਾ ਇਹ ਇਹੋ ਚੀਜ਼ ਰਹਿਣੀ,
ਬਿਲਕੁਲ ਬਿਲਕੁਲ ਜੀ। ਹਾਂਜੀ। ਵੇਖੋ ਵੀਰ ਜੀ ਕਿਹਨੇ ਕਿੱਡੀ ਰੀਝ ਨਾ ਪਾਲੀ ਆ ਹਨਾ ਜੀ, ਖੀਰੀ ਕੱਟੀ ਸਵਾਂਤੀ ਹਨਾ।
ਬਹੁਤ ਬਹੁਤ ਉਹ ਜਿੱਧਰੋਂ ਲਈ ਨਾ ਭਾਵੇਂ ਸਾਰਾ ਮਾਲ ਉਹਨਾਂ ਕੋਲ ਹਰਿਆਣੇ ਦਾ, ਉਹਦੇ ਮਗਰ ਕੱਟੀ ਆਈ ਏ
ਉਹਦੇ ਮਗਰ ਕੱਟੀ ਆਈ ਆ, ਚੰਗੀ ਰੀਝ ਨਾਲ
ਬਿਲਕੁਲ ਬਿਲਕੁਲ ਜੀ।
ਤੇ ਬੜੀ ਰੀਝ ਨਾਲ ਪਾਲੀ ਆ।
ਪਾਲੀ ਆ।
ਥਣ ਲੇਵਾ ਵਿਖਾਓ ਕਿੱਦਾਂ ਦਾ ਵਾ।
ਹੂੰ, ਨਹੀਂ ਝੋਟੀ ਬੜੀ ਸਾਂਭੀ
ਅੱਜ ਅਸੀਂ ਬੱਚਾ ਲਾ ਕੇ ਵਿਖਾਉਣਾ, ਵੇਖੋ ਕੋਈ ਥਣ ਚ ਨਹੀਂ ਹੈਗੀ ਮੱਝ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ ਜੀ।
ਪਾਣੀ ਬੜਾ ਵਿਰਲਾ ਲੱਗਾ ਤੇ ਵਧੀਆ ਥਾਂ ਆ।
ਇਹ ਜਦੋਂ ਪਸਮਾ ਲਓ ਫਿਰ ਵੇਖਿਓ।
ਬਿਲਕੁਲ ਬਿਲਕੁਲ। ਕੋਈ ਥਣਾ 'ਚ ਕੱਟੀ ਨਹੀਂ ਆਈ, ਬਹੁਤ ਸ਼ਾਨਦਾਰ ਕੱਟੀ ਆ।
ਹਾਂਜੀ ਹਾਂਜੀ।
ਬਾਕੀ ਠੰਡੀ ਸੀਲ ਇਦਾਂ ਦੀ ਆ ਕੁਲਜਿੰਦਰ ਜੀ,
ਲਓ ਜੀ,
ਬਿਲਕੁਲ ਜੀ।
ਇਦਾਂ ਬਹਿ ਜਾਓ ਥੱਲੇ।
ਇਹ ਤਾਂ ਵੀਰ ਜੀ ਫਿਰ
ਕਿੱਥੋਂ ਵੀਰ ਜੀ ਨਗੀਨੇ ਕੱਢ ਕੇ ਲਿਆਉਂਦੇ ਜੋ ਇਹ?
ਇਹੋ
ਜੇ ਇਹਦੇ ਹਿਸਾਬ ਨਾਲ ਗੁਰੂਆ ਇਹ ਤਾਂ ਆਪਣੇ ਗਾਈ ਆ ਤੇ
ਬਹੁਤ ਤੋਹਫੇ ਕੱਢੇ ਆ ਤੇ।
ਇਹ ਇੱਕ ਬੰਨੇ ਬਾਬਾ ਜੀ ਨੂੰ ਬਿਠਾ ਦਿਓ।
ਲੈ
ਬੱਲੇ ਬੱਲੇ,
ਆਹ ਵੇਖੋ,
ਆ ਇਹ ਚੀਜ਼
ਆਹ ਤੇ ਮਜ਼ਾ ਹੋਇਆ ਨਾ ਵੀਰ ਜੀ ਪਸ਼ੂ ਵੇਚਣ ਦਾ।
ਆਹ ਚੀਜ਼ਾਂ, ਇਹੋ ਜਿਹੀ ਚੀਜ਼ਾਂ ਤੇ ਭਾਵੇਂ ਰੁਪਈਏ
ਕਰਮਾਂ ਦੀ ਆ ਤੇ
ਬਸ ਬਸ, ਤਾਂ ਨਹੀਂ ਨਹੀਂ ਮਿਲਦੀਆਂ ਵੀਰ ਜੀ, ਨਹੀਂ ਮਿਲਦੀਆਂ।
ਲਈ ਫਿਰ ਤਾਂ ਨਹੀਂ ਮਿਲਦੀਆਂ, ਬਹੁਤ ਔਖੀਆਂ ਮਿਲਦੀਆਂ ਵਾ।
ਇਹ ਬੜੇ ਸ਼ੌਂਕ ਨਾਲ ਕਿਸੇ ਵੀਰ ਨੇ ਪਾਲੀ ਆ ਤੇ।
ਮੈਂ ਨਾ ਬਹੁਤ ਰੀਝ ਨਾਲ ਪਾਲੀ ਉਹਨਾਂ ਨੇ ਕੱਟੀ।
ਇਹ ਸਿਆਣੇ ਆਂਦੇ ਆ ਵੀ ਡੰਗਰ ਤੇ ਰਿਸ਼ਤੇ ਦਾ ਸਬੱਬ ਨਾਲ ਮਿਲਦਾ, ਇਹ ਸਬੱਬ ਨਾਲ ਮਿਲਣ ਵਾਲੀ ਚੀਜ਼ ਏ।
ਬਿਲਕੁਲ ਬਿਲਕੁਲ ਜੀ।
ਹਾਂ,
ਬਿਲਕੁਲ ਬਿਲਕੁਲ, ਤੁਹਾਡੀ ਸਹੀ ਗੱਲ ਆ ਬਾਬਾ ਜੀ।
ਹਾਂ ਹਾਂਜੀ ਹਾਂਜੀ।
ਏਦਾਂ ਗਾਵਾਂ ਵੀ ਕਈ ਬੈਠ ਦਿੰਦੀਆਂ ਥੱਲੇ,
ਨਹੀਂ ਬਹਿ ਦਿੰਦੀਆਂ
ਨਹੀਂ ਪੈਣ ਦਿੰਦੀਆਂ ਬਾਬਾ ਜੀ।
ਠੀਕ ਹੈ ਨਾ। ਹੁਣ ਬੱਚਾ ਲਾਈਏ ਆਪਾਂ ਇਹਨੂੰ।
ਬਿਲਕੁਲ। ਹਾਂਜੀ, ਲਾਓ ਬੱਚਿਆਂ ਨੂੰ ਲਾਓ। ਵੇਖੋ ਕਿੱਡੀ ਸ਼ਾਨਦਾਰ ਝੋਟੀ ਆ ਵੀਰ ਨੇ ਲੈ ਕੇ ਆਇਆ, ਖੀਰੀ ਸੂਈ ਆ, ਕਿੰਨੇ ਰੀਝ ਨਾਲ ਸਾਂਭੀ ਆ। ਥਣ ਥੁਣ ਬਹੁਤ ਸਪੈਸ਼ਲ ਲੱਗਾ ਕੱਟੀ ਨੂੰ। ਵੇਖੋ ਨੋਕ ਵਾਲਾ ਥਣ।
ਇਹ ਵੀਰ ਜੀ ਇਹ ਨਸਲਾਂ ਦੇ ਮੁੱਲ ਆ।
ਬਿਲਕੁਲ ਬਾਬਾ ਜੀ, ਬਿਲਕੁਲ।
ਹਾਂ ਹਾਂ,
ਬਾਕੀ ਵੀਰ ਜੀ ਤੋਹਫਾ ਹੀ ਲੈ ਕੇ ਆਉਂਦੇ ਆ ਹਨਾ ਜੀ।
ਇਹਨਾਂ ਕੋਈ ਨਜ਼ਾਰੇ ਦਿੰਦੇ ਆ ਇਹ।
ਬਸ ਜੀ, ਬਹੁਤ ਨਗੀਨੇ ਲੈ ਕੇ ਆਉਂਦੇ ਆ ਵੀਰ ਹੁਣੀ। ਲਾਓ ਬੱਚਾ।
ਆ ਮੈਂ ਕੱਟੀ ਵੇਖੋ ਕਿਦਾਂ ਦੀ, ਜਿੱਦਾਂ ਦੀ ਮੱਝ ਆ।
ਬਹੁਤ ਸ਼ਾਨਦਾਰ ਕੱਟੀ ਆ ਵੀਰ ਜੀ, ਮਗਰ ਚੰਗੇ ਸੀਮਨ ਦੀ ਆ।
ਇਹ ਜਿਹੜੇ ਹਿਸਾਬ ਨਾਲ ਸਾਲ 'ਚ ਕੱਟੀ ਵੀਡੀਓ ਹੋਣੀ ਆ,
ਆ ਛਿਆਂ ਦਿਨਾਂ ਦੀ ਕੱਟੀ ਜੋ।
ਅੱਛਾ ਜੀ।
ਹਾਂ,
ਜੇ ਕੋਈ ਚੰਗੀ ਸਾਂਭੂਗਾ ਤੇ ਸਾਲ ਦੇ ਵਿੱਚ ਕੱਟੀ ਇਹ ਵੀ ਬਣ ਜਾਣੀ।
ਬਿਲਕੁਲ ਬਿਲਕੁਲ। ਬਣ ਜਾਣੀ, ਬਣ ਜਾਣੀ ਜੀ।
ਬਹੁਤ ਚੰਗੀ ਨੇ।
ਨਹੀਂ ਚੰਗੀ ਇਹ ਵੀ ਬੜੀ ਸੀਲ ਆ।
ਬਿਲਕੁਲ ਬਿਲਕੁਲ, ਚੰਗੀ ਮਾਂ ਦੀ ਧੀ ਆ ਇਹ ਮਗਰ ਤੇ ਬਣਨੀ ਆ ਬਾਬਾ ਜੀ, ਖੀਰੀ
ਕੁਲਜਿੰਦਰ ਜੀ, ਇੱਕ ਹੋਰ ਚੀਜ਼, ਇੱਕ ਹੋਰ ਚੀਜ਼
ਹਾਂ ਹਾਂ,
ਖੀਰੀ ਸੂਗੀ ਜੇ ਕੋਈ ਸਾਂਭੂ ਵੀਰ, ਹਨਾ।
ਇੱਧਰ ਵਿਖਾਓ। ਆ ਕੱਟੀ ਦਾ ਥਣ ਵੇਖੋ ਹੁਣ ਤੋਂ ਇੱਧਰ।
ਬਿਲਕੁਲ ਬਿਲਕੁਲ ਜੀ,
ਬੱਲੇ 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 ਬੱਲੇ,
ਆ
ਚੰਗੇ ਸੀਮਨ ਚ ਨਾ।
ਆਹ ਦੇ ਕਿਹੜੇ ਵਧੀਆ ਥਾਣਿਆਂ ਦੇ ਝੋਲੀ ਬੱਧੀ ਹੋਣੀ।
ਵੈਰੀ ਗੁੱਡ। ਬਿਲਕੁਲ ਬਿਲਕੁਲ ਵੀਰ ਜੀ,
ਐ ਜਿਹੜਾ ਥਣ ਹੋਣਾ ਹੀ।
ਲਓ ਡਾਕਟਰ ਸਾਹਿਬ,
ਤੋਹਫਾ ਹੀ ਹੈ ਇੱਕ ਜੀ। ਬਿਲਕੁਲ ਘੱਟ ਤੋਹਫੇ ਮਿਲਦੇ ਆ ਵੀਰ ਜੀ, ਸਹੀ ਗੱਲ ਆ, ਇਹੋ ਜਿਹੇ ਨਗੀਨੇ ਬਹੁਤ ਘੱਟ ਮਿਲਦੇ ਆ। ਸ਼ਾਨਦਾਰ ਝੋਟੀ ਆ ਜੀ। ਠੀਕ ਹੈ ਪਸਮ ਪੀ ਵੀਰ ਜੀ, ਠੀਕ ਹੈ, ਠੀਕ ਹੈ ਜੀ। ਆਹ ਵੇਖੋ ਵੀਰ ਜੀ,
ਆਹ ਦੇ ਡਾਕਟਰ ਸਾਹਿਬ ਕਿੰਨਾ ਕਿੰਨਾ ਫਰਕ ਪਾਤਾ ਥਾਂ ਦਾ ਇਹਨੇ।
ਇੱਧਰ ਵੇਖੋ ਥਣ ਹੁਣ ਵਿਖਾਓ।
ਬਹੁਤ ਸਪੈਸ਼ਲ ਥਣ ਕੱਢਿਆ ਵੀਰ ਜੀ ਇਹਨੇ ਝੋਟੀ ਨੇ। ਵੇਖੋ ਜੀ, ਤੋਹਫਾ ਆਇਆ ਇੱਕ ਵੀਰ ਜੀ ਨੇ ਲਿਆਂਦਾ।
ਉਹੀ
ਕਿਹੜਾ ਵੀਰ ਇਹਨੂੰ ਲੈ ਜਾਊਗਾ? ਤੇ ਵੇਖੋ ਜੀ, ਦੁੱਧ ਦੀ ਚਵਾਈ ਵੀ ਬਹੁਤ ਸ਼ਾਨਦਾਰ ਕੱਟੀ ਦੀ ਨਿਕਲੂਗੀ, ਥਣ ਵੀ ਨੋਕ ਵਾਲਾ।
ਉਹਦੀ ਨਾ ਕੈਮਰੇ ਦਾ ਦੱਸ ਦੇ।
ਪਿੱਛੇ ਆ ਲਾ
ਬਿਲਕੁਲ ਬਿਲਕੁਲ।
ਆ ਪਾਣੀ ਪਾ। ਕਈ ਡੰਗਰਾਂ ਨਾ ਹੱਥ ਨਹੀਂ ਦਮਦੀ।
ਹਾਂਜੀ, ਕੈਮਰੇ ਥੋੜਾ ਜਿਹਾ ਡਰ ਜਾਂਦਾ ਪਸ਼ੂ।
ਕੁਲਜਿੰਦਰ ਜੀ, ਚੋਣ ਵਿਖਾਓ ਇੱਕ ਝੋਟੀ ਦਾ।
ਬਿਲਕੁਲ। ਆ ਵੇਖੋ ਵੀਰ ਜੀ, ਚੋਣ ਵੇਖੋ ਕੱਟੀ ਦੀ, ਬਹੁਤ ਸਪੈਸ਼ਲ ਚੋਣ ਲੱਗੀ ਹੋਈ ਹੈ ਕੱਟੀ ਨੂੰ।
ਮੈਂ ਨਾ ਭਾਵੇਂ ਥੱਲੇ ਨਿਆਣਾ ਪੈ ਜੇ।
ਚਵਾ ਹੀ ਬਹੁਤ ਵਧੀਆ ਵੀਰ ਜੀ ਇਹਦਾ ਕੱਟੀ ਦਾ। ਬਿਲਕੁਲ ਬਿਲਕੁਲ। ਵੇਖੋ ਜੀ, ਖੀਰੀ ਸੂਈ ਆ ਕੱਟੀ, ਚੰਗੀ ਕੱਟੀ ਆ ਜੀ, ਬਿਲਕੁਲ ਸ਼ਾਨਦਾਰ ਆ, ਘੈਂਟ ਆ।
ਥਣ ਵੇਖੋ ਕੱਟੀ
ਤੋਰੋ ਵੀਰ ਜੀ ਇਹਨੂੰ, ਤੋਰੋ ਤੋਰੋ।
ਤੋਰੀਆ। ਇਹੋ ਜਿਹੀ ਚੀਜ਼ਾਂ ਬਹੁਤ ਔਖੀਆਂ ਲੱਭਦੀਆਂ, ਪਲਦੀਆਂ ਬੜੀਆਂ ਔਖੀਆਂ।
ਵੇਖੋ ਵੀਰ ਜੀ,
ਸਹੀ ਗੱਲ ਜੀ।
ਬਿਲਕੁਲ ਬਿਲਕੁਲ, ਥਣ ਵੇਖੋ ਵੀਰ ਜੀ, ਮੈਂ ਨਾ ਤੋਹਫਾ ਹੀ ਲੱਗਾ ਹੋਇਆ ਕੱਟੀ ਨੂੰ।
ਆਹ ਝੋਟੀ ਕੁਲਜਿੰਦਰ ਜੀ, ਮੈਨੂੰ ਲੱਗਦਾ ਤੇਰਾਂ ਚੌਦਾਂ ਕਿਲੋ ਪਹਿਲਾਂ ਕੱਟੀ ਕੱਢ ਜੂਗੀ।
ਵੀਰ ਜੀ ਚਵਾਉਣਾ ਚਾਹੀਦਾ ਜੀ, ਬਸ ਕੋਈ ਵੀਰ ਸੇਵਾ ਵਾਲਾ ਹੋਵੇ ਸਹੀ, ਆਪਣਾ ਜਲਵਾ ਵਿਖਾਤਾ ਕੱਟੀ ਨੇ, ਪਰ ਹੁਣ ਕੱਟੀ ਦੇ ਅੱਗੋਂ ਸੇਵਾ ਦਾ ਵੀਰ ਜੀ
ਹਾਂ,
ਉਹ ਵੇਖੋ ਮੂੰਹ ਵੇਖੋ ਕਿਤਾਂ ਜਰਸੀ ਗਾਈ ਦਾ ਹੁੰਦਾ ਨਾ, ਤੇ ਅੱਖ ਵੇਖੋ ਕਿੰਨੀ ਸੋਹਣੀ ਲੱਗੀ ਹੈ।
ਦੁੱਧ, ਹਨਾ ਜੀ। ਬਿਲਕੁਲ ਬਿਲਕੁਲ। ਆ ਵੇਖੋ ਵੀਰ ਜੀ ਤੋਹਫਾ ਵੇਖੋ, ਵੇਖੋ ਝੋਟੀ ਨੇ ਆਪਣਾ ਆਪ ਵਿਖਾਇਆ ਵਾ।
ਹਾਂ ਹਾਂ ਹਾਂ,
ਹੁਣ ਗਾੜੀ ਕੋਈ ਵੀ ਵੀਰ ਆ, ਚਲੋ ਚੰਗੀ ਸੇਵਾ ਕਰੂਗਾ, ਚੰਗਾ ਦੁੱਧ ਚਵਾਊਗਾ।
ਉੱਤੋਂ ਉੱਤੋਂ ਵੇਖੋ ਆਹ ਲੋਹਾ ਲੋਹਾ ਭਾਫ ਵੇਖ ਦੱਸਣਾ ਮੰਨਦੇ ਹੀ ਆ।
ਮੈਂ ਨਾ ਵੀਰ ਜੀ, ਭਾਜੀ ਵੇਖੋ ਬਾਬਾ ਜੀ, ਮੱਖੀ ਤਿਲਕਦੀ ਉੱਤੋਂ ਤਿਲਕਦੀ ਆ
ਹਾਂ, ਮੱਖੀ ਤਿਲਕਦੀ ਆ ਜੀ।
ਇੱਧਰ ਵੇਖੋ,
ਜੀ,
ਹਾਂ,
ਆਹ ਵੇਖੋ ਫੇਰ ਹੁਣ ਏਦਾਂ ਬੈਠਣ ਦਿੰਦੀਆਂ ਕੱਟੀਆਂ।
ਨਗੀਨਾ ਆ ਜੀ। ਬਿਲਕੁਲ ਬਿਲਕੁਲ, ਚੰਗੀ ਪਲੀ ਜੋੜੀ ਆ ਜੀ। ਮਗਰ ਵੀ ਇਹਦੇ ਕੱਟੀ ਆ ਗਈ ਆ। ਬਾਕੀ ਪੁੱਛਦੇ ਆ ਵੀਰ ਕੋ ਇਹਦਾ ਰੇਟ।
ਇਹ ਜੇ ਜਿਹੜੇ ਵੀਰ ਦੇ ਕਰਮਾਂ ਚੋਂ ਯਾਦ ਕਰੋ ਵਿੱਚ ਕੱਟੀ ਹੈਗੀ ਆ।
ਇਹ ਆ ਵੀ ਚਾਲੀ ਕਰਮਾਂ ਦੀ ਜਾਵੇ ਇੱਥੇ ਚੰਗੇ ਛੇਵਲੇ ਥਾਂ ਕਿੱਥੇ, ਇਹਦੀ ਵੀ ਪਤਾ ਲੱਗੇ ਵੀ ਝੋਟੀ ਹੈਗੀ ਆ।
ਬਿਲਕੁਲ। ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ
ਇੱਧਰ ਵੇਖੋ ਕੁਲਜਿੰਦਰ ਜੀ, ਆਹ ਵੇਖੋ ਫੇਰ ਬਹਿ ਥੱਲੇ ਭਾਵੇਂ।
ਬਿਲਕੁਲ ਬਿਲਕੁਲ। ਮੈਂ ਵੀਰ ਜੀ ਕੋਈ ਕਹਿਣ ਦੀ ਗੱਲ ਹੀ ਨਹੀਂ ਜੀ, ਤੋਹਫਾ ਆ ਇੱਕ ਚੰਗਾ ਨਾਗ ਤੁਸੀਂ ਕੱਢ ਕੇ ਲਿਆਉਂਦੇ ਹੋ ਹਮੇਸ਼ਾ ਹੀ।
ਹਾਂ,
ਠੀਕ ਹੈ ਜੀ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਕੀ ਮੁੱਲ ਆ ਇਹਦਾ?
Kuljinder ਜੀ, ਕੱਟੀ ਤੇ ਡੇਢ ਲੱਖ ਦੀ ਆ।
ਬਿਲਕੁਲ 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 ਜੀ।
ਹੈ ਕਿ ਜੋ ਇਹ ਚ ਗੋਣ ਆ, ਪਰ ਆਪਾਂ ਉਹ ਮੁੱਲ ਹੀ ਨਹੀਂ ਕਰਨਾ ਇਹਦਾ।
ਨਹੀਂ ਜਾਇਜ਼ ਵੀਰ ਜੀ, ਜਿਹੜਾ ਜਲਦੀ ਉੱਡਦੀਆਂ ਜਾਣ ਹਨਾ।
ਮੁੱਲ ਆਪਾਂ ਛੋਟਾ ਜਿਹਾ ਕਰਨਾ ਕੱਟੀ ਦੇ ਹਿਸਾਬ ਨਾਲ।
ਹਾਂਜੀ,
ਇੱਕ ਪੰਦਰਾਂ ਦੀ ਕੱਟੀ ਦੇ ਦਈਏ।
ਇੱਕ ਪੰਦਰਾਂ ਦੀ ਬਾਬਾ ਜੀ,
ਹਾਂ ਬਿਲਕੁਲ,
ਵੀ ਜੀ ਪੰਦਰਾਂ ਚਲੋ ਜ਼ਿਆਦਾ ਵਾ, ਦਸ ਦੀ ਦੇ ਦਈਏ।
ਦਸ ਦੀ।
ਹਾਂਜੀ,
ਚਲੋ ਦੋ ਹਜ਼ਾਰ ਹੋਰ ਛੱਡ ਦਿਓ ਵੀਰ ਜੀ, ਇੱਕ ਅੱਠ ਦੀ ਕੱਟੀ ਦੇ ਦਿਓ,
ਬਹੁਤਾ ਹੀ ਜਾਇਜ਼ ਮੁੱਲ ਜੇ ਠੀਕ।
ਹਜ਼ਾਰ ਰੁਪਇਆ ਮੇਰੇ ਤੋਂ ਹੋਰ ਛੱਡ ਦਿਓ, ਸੱਤ ਦੀ।
ਇੱਕ ਸੱਤ ਦੀ। ਵੇਖੋ ਜੀ, ਬਿਲਕੁਲ ਜਾਇਜ਼ ਮੁੱਲ।
ਇਹਦੇ ਵਿੱਚ ਦਵਾ- ਵਿਸਾਖੀ ਦਾ ਗਿਫਟ ਆ।
ਗਿਫਟ।
ਬਿਲਕੁਲ ਬਿਲਕੁਲ, ਗਿਫਟ ਹੀ ਆ ਇੱਕ ਵੀਰ ਜੀ, ਗਿਫਟ ਆ।
ਹਾਂ, ਬਾਕੀ ਇੰਨੇ ਦੀ ਕੱਟੀ ਨਹੀਂ ਜਾਂਦੀ।
ਚੰਗਾ ਨਗੀਨਾ, ਚੰਗੀ ਝੋਟੀ ਆ, ਥਣ ਕੁਆਲਿਟੀ ਬਹੁਤ ਚੰਗੀ ਆ ਜੀ। ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ,
ਬਾਕੀ ਅੱਜ ਵਿਸਾਖੀ ਦੇ ਦਿਨ ਜੋ ਤੁਸੀਂ ਕਹਤਾ ਉਹਨੇ ਤੇਰੇ ਇੱਕ ਸੱਤ ਦੀ ਕੱਟੀ ਦੇ ਦਾਂ।
ਇੱਕ ਸੱਤ ਦੀ ਕੱਟੀ ਦੇ ਦਿਓ। ਬਾਕੀ ਕੋਈ ਵੀ ਵੀਰ ਚੱਲ ਕੇ ਆਊਗਾ ਤਾਂ ਮਾਨਤਾਨ ਕਰਿਓ ਵੀਰ ਜੀ, ਹੋਰ ਕਰਿਓ ਹਨਾ ਜੀ।
ਹਾਂ, ਕੱਟੀ ਜਿੰਨੇ ਆਪਾਂ ਰੁਪਈਏ ਮੰਗੇ ਉਹਨੂੰ ਵੱਧ ਵਿਕਣ ਵਾਲੀ ਕੱਟੀ ਆ।
ਬਿਲਕੁਲ ਬਿਲਕੁਲ, ਬਾਕੀ ਚਲੋ ਆਪਾਂ ਜਾਇਜ਼ ਮੁੱਲ ਕਰਨਾ ਹਨਾ ਜੀ।
ਹਾਂ ਬਿਲਕੁਲ ਜਾਇਜ਼ ਮੁੱਲ।
ਬਾਕੀ ਇਹ ਹੈ ਕਿ ਚਲੋ ਜਿਹੜਾ ਪਸ਼ੂ ਆਉਂਦਾ ਆਉਂਦਾ ਵੇਚਦਾ ਜਾਵੇ ਹਨਾ ਜੀ।
ਹਾਂ ਹਾਂ
ਇੱਕ ਸੱਤ ਦੀ ਵੀਰ ਜੀ ਹੁੰਦੀ ਆ, ਦੇ ਦਾਂਗੇ ਹਨਾ ਜੀ ਝੋਟੀ। ਬਿਲਕੁਲ।
Kuljinder ਜੀ, ਇੱਕ ਆਹ ਝੋਟੀ ਹੁਣੇ ਲਈ ਜੇ ਜੇ
ਅੱਛਾ ਜੀ,
ਹੋਰ ਸਾਹਿਬ ਆਇਓ।
ਆਹ ਆਉਣ ਡਈ ਆ ਏਦਾਂ। ਚਲੋ
ਐ ਝੋਟੀ ਲੈ ਕੇ ਆਏ ਆ।
ਹਾਂਜੀ ਹਾਂਜੀ।
ਲੈ ਆਓ, ਲੈ ਆਓ ਜੀ, ਲੈ ਆਓ ਭਾਜੀ।
ਇਹ ਬਸ ਦੇ ਦਿਹਾੜੀ ਡਾਂਗੀ ਖੜਦੀ ਆ, ਉਧਰੋਂ ਵੀ ਖਾ ਲਓ ਇਦਾਂ ਹੀ।
ਠੀਕ ਹੈ ਜੀ।
ਇਹ ਵੀ ਜੀ ਇਹ ਗੱਡੀ ਵਾਲੇ ਸਾਡੇ ਡਰਾਈਵਰ ਸਾਹਿਬ ਫੌਜੀ ਸਾਹਿਬ ਆ, ਬਹੁਤ ਤਰ੍ਹਾਂ ਦੇ ਮਾਲ ਢੋਂਦੇ ਆ, ਇਸ ਤਰ੍ਹਾਂ ਮਾਲ ਲਿਆਉਂਦੇ ਆ ਵੀ ਆਪਣੇ ਘਰ ਦਾ ਕੰਮ ਸਮਝਦੇ ਆ, ਆਪੇ ਲਾਉਣੀ ਆਪੇ ਚੜਾਉਣੀ ਆ, ਕੋਈ ਗੱਲ ਨਹੀਂ।
ਅੱਛਾ ਫੌਜੀ ਸਾਹਿਬ, ਠੀਕ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ।
Kuljinder ਜੀ, ਦੂਜਾ ਸੂਆ ਝੋਟੀ ਨੇ ਸੂਣਾ ਜੇ।
ਹਾਂ ਹਾਂ।
ਹਾਂਜੀ,
ਦੇਖੋ ਥਣ ਕੀ ਲੱਗਾ, ਲੇਵਾ ਕੀ ਲੱਗਾ,
ਨਹੀਂ, ਚੰਗੀ ਝੋਟੀ ਸਾਂਭੀ ਕਿੰਨਾ।
ਬਿਲਕੁਲ। ਇਹ ਬਹੁਤ ਸ਼ਾਨਦਾਰ ਝੋਟੀ, ਪਲੀ ਬਹੁਤ ਜ਼ਿਆਦੀ ਆ ਜੀ।
ਐ ਕਿਤੇ ਪਲੀ ਪੂਰੀ। ਹਾਂ, ਇਹਦੇ
ਵੀਰ ਜੀ ਚੰਗਾ ਪਸ਼ੂ ਲੈਂਦੇ ਆ, ਘਰਾਂ ਚੋਂ ਲੈਂਦੇ ਆ ਫਿਰ ਕੇ ਹਨਾ ਜੀ।
ਚੋਣ ਚਵਾਈ ਲੱਗੀ ਕਿਤੇ ਇੱਕ ਨੰਬਰ ਦੀ ਲੱਗੀ ਆ।
ਬਿਲਕੁਲ ਜੀ, ਚੰਗੀ ਝੋਟੀ ਆ ਜੀ।
ਐਡਾ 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 ਮੋਟਾ ਚੀਪਾ ਜੇ।
ਨਹੀਂ ਕੋਈ ਆ
ਸਿਰਫ ਦਿਨ ਦੋ ਲੈ ਜੇ ਜਾਂ ਤਿੰਨ ਲੈ ਜੇ।
ਬਿਲਕੁਲ ਬਿਲਕੁਲ,
ਤਿੰਨ ਲੈ ਜੇ। ਉਹ
ਚੰਗੀ ਸਾਂਭੀ ਆ ਕਿਸੇ ਵੀਰ ਨੇ ਇਹ ਵੀ ਕੱਟੀ।
ਹਾਂ,
ਉਹ ਤਾਂ ਡਾਕਟਰ ਸਾਹਿਬ ਗੱਲ ਹੈ ਤਾਂ ਤੁਸੀਂ ਪਰਖੀ ਜੇ ਕਿਹੜਾ ਸ਼ਿਵਰਾਜ ਸਿੰਘ ਦਾ ਦੁੱਧ ਹਮੇਸ਼ਾ ਦਾ ਦਿੰਦਾ ਜੀ।
ਬੜਾ ਜੀ ਬੜਾ। ਪਹਿਲੇ ਸੂਏ ਦਾ ਬੜਾ ਰਿਕਾਰਡ, ਬਾਰਾਂ ਕਿਲੋ ਦੁੱਧ ਕੱਢਿਆ ਝੋਟੀ ਨੇ।
ਹਾਂ ਹਾਂ। ਹਾਂਜੀ ਹਾਂਜੀ। ਹਾਂ, ਠੀਕ ਆ।
ਹੁਣ ਦੂਜਾ ਸੂਆ ਸੂਣਾ ਇਹਨੇ। ਬਾਕੀ ਠੰਡੀ ਸੀਲ ਐ, ਪਲੀ ਵੇਖੋ ਕਿੱਦਾਂ ਵਾ।
ਆਹ ਖੋਲੋ ਝੋਟੀ।
ਬਾਕੀ ਵੀਰ ਜੀ ਇੱਕ ਵਾਰੀ ਹੋਰ ਲੰਮੀ ਤੋਰੋ, ਇਹਨੂੰ ਖੋਲੋ।
ਚਲ ਲੰਮੀ ਤੋਰ।
ਬਹੁਤ ਸ਼ਾਨਦਾਰ ਕੱਟੀ ਆ, ਪਲੀ ਜੁੜੀ ਬਹੁਤ ਜ਼ਿਆਦੀ ਆ।
ਪਾਣੀ ਪੂਣੀ ਪੀਣਾ?
ਖੋਲ ਦੋ, ਤੋਰ ਦੋ ਜੀ। ਸੂਆ ਦੂਜੇ ਦੱਸਦੇ ਵੀਰ ਜੀ।
ਦੂਜੇ ਦੂਜੇ ਗਰੰਟੀ ਨਾਲ ਜੇ।
ਠੀਕ ਆ ਜੀ, ਠੀਕ ਆ ਜੀ। ਆ ਵੇਖੋ ਜੀ, ਬਹੁਤ ਜ਼ਿਆਦੀ ਥਣ ਥੁਣ ਬਹੁਤ ਸਪੈਸ਼ਲ ਆ, ਹੁਣ ਤੋਂ ਚੰਗੀ ਬਣੀ ਆ।
ਬੜੀ ਝੋਟੀ ਬਣੂ ਥੱਲਿਓਂ, ਢਿੱਲ ਬੜੀ ਆ। ਹੂੰ ਹੂੰ
ਥਣ ਭਾਂਡੇ ਦੀ ਬਹੁਤ ਸਾਫ਼ ਆ,
ਬਹੁਤ ਐ ਵੇਖੋ ਲਹੂ ਵਾਲੀ ਕੱਟੀ ਕਿੱਦਾਂ ਦੇ।
ਬਹੁਤ ਚੰਗੀ ਆ ਜੀ, ਬਹੁਤ ਚੰਗੀ ਆ।
ਐ ਤੇ
ਇਹਦਾ ਦੁੱਧ ਦਾ ਰਿਕਾਰਡ ਦੱਸ ਦੇ ਵੀਰ ਜੀ ਕੋਈ ਆਪਣਾ ਪਹਿਲੇ ਸੂਏ ਦਾ।
ਪਹਿਲੇ ਸੂਏ ਬਾਰਾਂ ਕਿਲੋ ਬਾਰਾਂ ਕਿਲੋ ਕੱਟੀ ਨੇ ਦੁੱਧ ਕੱਢਿਆ।
ਹਾਂਜੀ।
ਪਹਿਲਨ ਹੈ।
ਹਾਂ, ਆ ਦੂਜਾ
ਹੁਣ ਤੇ ਹੁਣ ਤੇ ਕਹਿੰਦੇ ਸਾਈ, ਹੁਣ ਤੇ ਸਾਂਭੀ ਬੜੀ ਆ ਤੇ
ਬਿਲਕੁਲ ਬਿਲਕੁਲ, ਕੱਢਣਾ ਵੀ ਚਾਹੀਦਾ, ਪਲੀ ਜੁੜੀ ਹੈ, ਚੰਗੀ ਸੇਵਾ ਵਾ ਕਿਸੇ ਵੀਰ ਦੀ।
ਆ ਜਿੰਨਾ ਕੋਲ ਲਈ ਨਾ ਆਂਦਾ ਪੰਜ ਕਿਲੋ ਨੂੰ ਘਿਓ ਚਾਰਤਾ ਦੇਸੀ।
ਹਾਂਜੀ,
ਨਹੀਂ ਝਾੜਤਾ ਨਾ ਦੇਖਦਾ ਵੀ ਹੈਗਾ ਵਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਏਦਾਂ ਪਲੀ ਹੈ ਝੋਟੀ।
ਬਾਕੀ ਚਲੋ ਹੈ ਨਵਾਲਣ ਧਵਾਲਣ ਵਾਲੀ ਹੈ, ਉਦਾਂ ਹੀ ਬਹੁਤ ਸੋਹਣੀ ਲੱਗਣ ਦੀ ਆ। ਪਲੀ ਜੁੜੀ ਆ ਜੀ, ਥਣ ਥੁਣ ਬਹੁਤ ਚੰਗਾ।
ਹੋਰ ਵੀ ਜੀ ਗੱਲ ਹੀ ਦੁੱਧ ਆ ਸੇਵਾ ਦਾ।
ਇਹ ਚਲੋ ਰੱਬ ਸੋਭੀ,
ਹਾਂਜੀ ਹਾਂਜੀ, ਦੁੱਧ ਬਾਬਾ ਜੀ ਸੇਵਾ ਦਾ।
ਹਾਂਜੀ, ਦੁੱਧ ਸੇਵਾ ਦਾ।
ਇਹ ਰੱਬ
ਹਾਂਜੀ,
ਹਾਂਜੀ ਹਾਂਜੀ,
ਸੋਭੀ ਤੁਹਾਡੇ ਹੁੰਦੇ ਆ ਗਈ, ਮੈਂ ਚੱਲ ਪਾ ਦਿੰਦੇ ਏਦਾਂ ਹੀ।
ਆਹੋ, ਇਹ ਤਾਂ ਹੁਣ ਪਿਛਲੇ ਘਰ ਦੀ ਗਰੰਟੀ ਦੇਈ ਜਾਂਦੇ ਆ, ਕਦੀ ਸੇਵਾ ਭੈਣ
ਬਿਲਕੁਲ ਬਿਲਕੁਲ
ਹਾਂ, ਬਾਕੀ
ਭਰਾ ਕਰੂ ਤੇ ਫੇਰ ਹੀ ਹੈ ਨਾ।
ਬਿਲਕੁਲ ਜੀ।
ਹਾਂਜੀ ਹਾਂਜੀ।
ਵਜਨ ਤੋਂ ਪਤਾ ਲੱਗ ਜਾਂਦਾ ਕੀ ਕਰਦਾ ਦੁੱਧ।
ਨਹੀਂ, ਚੰਗੀ ਆ, ਸੋਹਣੀ ਆ ਮੱਝ, ਥਣ ਬੜਾ ਪਿਆਰਾ ਲੱਗਾ ਵਾ।
ਬਹੁਤ ਪਿਆਰਾ ਥਣ ਲੱਗਾ ਜੀ।
ਵੇਖੋ ਮੂੰਹ ਚੜੀ ਜਾਂਦੀ ਕਿਤਨਾ, ਕੋਈ ਗੱਲ ਨਹੀਂ ਕਹਿਣ ਵਾਲੀ ਕੋਈ।
ਬਸ ਹਾਂਜੀ ਹਾਂਜੀ
ਬਾਕੀ ਭਾਅ Kuljinder ਜੀ ਆਪਾਂ ਬਿਲਕੁਲ ਜਾਇਜ਼ ਦੇ ਦੇਣੀ ਆ ਵੀ,
ਹਾਂ ਹਾਂ।
ਹਾਂਜੀ
ਛੋਟਾ ਜਿਹਾ ਮੁੱਲ ਹੀ ਕਰਨਾ ਵਾ।
ਹਾਂਜੀ।
ਪਚਾਸੀ ਦੀ ਦੇ ਦਈਏ।
ਪਚਾਸੀ ਦੀ,
ਹਾਂ
ਅੱਛੀ ਦੇ ਦਈਏ।
ਬਾਬਾ ਜੀ, ਜੋ ਤੁਸੀਂ ਕਹਿਤਾ ਨਾ ਉਹੀ ਦੇ ਦਾਂਗੇ।
ਹਾਂਜੀ ਹਾਂਜੀ।
ਬਾਕੀ ਵੇਖੀ ਝੋਟੀ ਵੇਖੋ
ਆਹੋ,
ਅੱਸੀ ਹਜ਼ਾਰ ਦੀ।
ਲੇਵਾ ਵਿਖਾਓ ਹੈ।
ਚੰਗੀ ਆ, ਅੱਸੀ ਦੀ।
ਦੋ ਹਜ਼ਾਰ ਛੋੜ ਕਰਦਾ ਹੋਰ।
ਅਠੱਤਰ ਦੀ।
ਸੱਤਰ ਦੀ।
ਵੇਖ,
ਚਲੋ ਠੀਕ ਆ, ਜੋ ਬਾਬਾ ਜੀ ਕਹਿਤਾ ਮੈਂ ਮੋੜ ਨਹੀਂ ਸਕਦਾ।
ਅਸੀਂ ਵੇਖ ਲਓ, ਆਪਣੇ ਮਨ ਦੀ ਰੀਝ ਪੂਰੀ ਕਰਨੀ ਪਈ ਜੇ।
ਠੀਕ ਹੈ ਜੀ। ਨਹੀਂ ਬਾਬਾ ਜੀ, ਤੁਸੀਂ ਜਾਇਜ਼ ਕਰਤਾ।
ਹਾਂ,
ਨਹੀਂ, ਜਾਇਜ਼ ਆ।
ਗੁਰੂ ਝੋਟੀ ਪਚਾਸੀ ਦੀ ਵਿਕਣੀ ਹੋ
ਚਲੋ ਆਏਗੇ ਵੀਰ ਦਾ ਹੋਰ ਵੀਰ ਜੀ ਮੰਨ ਜਾਣਗੇ।
ਆਪ।
ਸਤੱਤਰ ਦੀ ਜਾਣ ਦਿਓ, ਚਲੋ ਸਤੱਤਰ ਦੀ ਜਾਣ ਦਿਓ,
ਚਲੋ ਦੇ ਦਾਂਗੇ,
ਚਲੋ
ਹਨਾ ਜੀ?
ਦੇ ਦਾਂਗੇ।
ਹੁਣ ਜੋ ਤੁਸੀਂ ਕਹਿਤਾ ਦੇ ਦਾਂਗੇ।
ਸਤੱਤਰ ਹਜ਼ਾਰ ਦੀ ਜਾਣ ਦਿਓ, ਝੋਟੀ ਬਹੁਤ ਚੰਗੀ ਆ।
ਉਤਰਾ ਨਾ
ਬਾਕੀ ਝੋਟੀ ਇਹ ਭਾਅ ਜਾਣੀ ਨਹੀਂ ਬਾਹਰੋਂ।
ਹਾਂਜੀ,
ਹੁਣ ਆਈ ਆ ਤੇ ਦੇ ਦੇਣੀ ਆ, ਉਤਰਾ ਪਿੱਛੋਂ ਵੀ ਨਹੀਂ ਮਿਲਦੀ ਕਿਤੋਂ।
ਜੇ ਸੂਪ ਵੀ ਫਿਰ ਝੋਟੀ ਇੰਨੇ ਰੁਪਈਆ ਦੀ ਥੋੜਾ ਵਾ।
ਬਿਲਕੁਲ ਬਿਲਕੁਲ ਜੀ,
ਹਾਂ ਹਾਂ,
ਇਹ ਤੇ ਆਉਂਦੇ ਆਉਂਦੇ ਚੱਲ
ਬਿਲਕੁਲ
ਆਹੋ।
ਅਸੀਂ ਪਾਤੀ ਆ।
ਜੈ ਜਾਇਜ਼ ਰੇਟ ਪਾਇਆ।
ਪਤਾ ਨੀ ਕੀ ਹਿਸਾਬ ਆ, ਸਾਡੇ ਹੁੰਦਿਆਂ ਡਾਕਟਰ ਸਾਹਿਬ ਬੋਲਦੇ ਵੀ ਨਹੀਂ, ਨਾ ਕੋਈ ਗੱਲ ਹੀ ਕਰਦੇ, ਜੋ ਕਹਿ ਦਈਏ ਉਹ ਕਰ ਦਿੰਦੇ ਹੁੰਦਾ ਵਾ।
ਇਹ ਸਿਮਲਾ ਭਾ ਭਾ
ਬਿਲਕੁਲ ਬਿਲਕੁਲ,
ਨਹੀਂ ਨਹੀਂ, ਸਹੀ ਗੱਲ ਆ।
ਜੋ ਤੁਸੀਂ ਕਹਿਤਾ ਨਾ ਉਸੇ
ਹਾਂਜੀ ਹਾਂਜੀ,
ਹਾਂ ਹਾਂ,
ਆਪਾਂ ਹਾਂ ਕਰਦੇ ਆ।
ਬਿਲਕੁਲ। ਜੋ ਕਹੀਦਾ ਇਹਨਾਂ ਨੂੰ ਵੀਰ ਜੀ ਨੂੰ, ਉਹ ਮੰਨ ਲੈਂਦੇ ਆ।
ਬਾਕੀ
ਨਹੀਂ ਕਰ ਲੈਂਦੇ ਆ।
ਹਾਂਜੀ ਹਾਂਜੀ, ਬਿਲਕੁਲ ਸ਼ਾਨਦਾਰ ਆ, ਭਲੀ ਜੁੜੀ ਆ।
ਬਹੁਤੀ ਪਲੀ ਝੋਟੀ ਹੈਗਾ ਇਹ। ਹਾਂ,
ਨਹੀਂ, ਚੰਗੀ ਹਿਸਾਬ ਆ।
ਠੀਕ ਹੈ ਜੀ।
ਐ ਕਰੇ ਤੇਰੇ ਹੱਥ ਦੀ
ਇਹ ਅਜੇ ਤੇ ਆਈ ਆ ਕਿਤੇ ਨਵਾ ਨੂੰ ਕੇ ਕੀਤਾ ਨਾ, ਕਾਲੀ ਸਾਹ ਜਾਮ ਨੂੰ ਵਰਗੂ ਆ।
ਐ ਇੱਕਦਮ ਕਾਲੀ ਝੋਟੀ।
ਮੈਂ ਨਾ ਵੀਰ ਜੀ ਲਸੂ ਲਸੂ ਕਰਦੀ ਆ ਥੱਲਿਓਂ, ਥਣ ਲੇਵੇ ਤੋਂ ਤੇ ਬਹੁਤ ਸਾਫ਼ ਆ।
ਆਹੋ ਆਹੋ।
ਤੇ ਵੀਰ ਜੀ ਕਹਿੰਦੇ ਆ ਪਹਿਲੇ ਸੂਏ ਦੀ ਚੰਗੀ ਚਵਾਈ ਕਰਾਈ ਆ ਨੇ, ਗਿਆਰਾਂ ਬਾਰਾਂ ਕਿਲੋ ਤਾਈਂ ਪਹੁੰਚੀ ਆ।
ਹਾਂਜੀ,
ਐਰ ਕੀ ਦੂਜਾ ਸੂਆ ਤੇ ਰੇਟ ਜਾਇਜ਼ ਸਤੱਤਰ ਹਜ਼ਾਰ ਦੀ ਵੀਰ ਕਹਿੰਦੇ ਦੇ ਦਾਂਗੇ।
ਆਹੋ ਆਹੋ।
ਹਾਂ
ਠੀਕ ਆ ਜੀ। ਆ ਗਈ ਤੀਜੇ ਨੰਬਰ ਤੇ ਜੀ।
ਨਹੀਂ
ਹਾਂਜੀ ਵੀਰ ਜੀ, ਤੀਜੇ ਨੰਬਰ ਤੇ ਆ ਗਈ। ਇਹ ਕਿਵੇਂ ਆ?
ਕੁਲਜਿੰਦਰ ਜੀ, ਤੋਹਫਾ ਹੀ ਹੈ। ਪਹਿਲਾ ਸੂਆ ਝੋਟੀ ਤੋਕੜ ਗੱਭਣ, ਪੰਜਵਾਂ ਮਹੀਨਾ ਲੱਗਾ ਨੂੰ ਪੰਜ ਤਰੀਕ ਤੋਂ,
ਤੋਹਫਾ ਤੋਕੜ ਗੱਭਣਿਆ ਇਹ। ਅੱਛਾ, ਪੰਜਵਾਂ ਮਹੀਨਾ ਲੱਗ ਗਿਆ।
ਪੰਜ ਤਰੀਕ ਤੋਂ ਚੈੱਕ ਪਾਸ ਕੱਲ ਚੈੱਕ ਕਰਵਾਈ ਹੈ।
ਦੁੱਧ ਇਹ ਦੁੱਧ ਕਿੰਨਾ?
ਦੁੱਧ ਆਟਾ ਪੰਜ ਕਿਲੋ ਹੋਊਗਾ
ਇਹ ਪੰਜ ਕਿਲੋ ਹੋਊ ਦੋਵਾਂ ਟਾਈਮਾਂ ਦਾ।
ਇਹ ਦੂਜੇ ਸੂਏ ਸੁਣੀ ਆ ਜੀ?
ਦੋਵਾਂ ਟਾਈਮਾਂ ਦਾ। ਦੂਜੇ ਸੂਏ ਕੋਈ ਇਹਨੂੰ ਟੀਕਾ ਨਹੀਂ ਲਾਉਣਾ,
ਠੀਕ ਜੀ,
ਹਾਂਜੀ,
ਕੋਈ ਕੁਛ, ਸਿਰਫ ਪਹਾੜਾ ਪਾਏ ਗਾੜੀ ਥੱਲੇ ਪੈ ਜਾਓ ਉਹਦੇ
ਠੀਕ ਠੀਕ।
ਠੀਕ ਹੈ ਜੀ।
ਤੇ ਲੱਤ ਨਹੀਂ ਚੁੱਕਣੀ। ਇਹ ਫਿਰ ਇਹ ਨਹੀਂ ਵੀ ਇੱਕ ਵਾਰੀ ਚੋ ਲੈਣੀ ਆ, ਭਾਵੇਂ ਘੰਟੇ ਘੰਟੇ ਬਾਅਦ ਥੱਲੇ ਬੈਠੇ ਰਹੋ ਉਹਦੇ, ਐਡਾ ਠੰਡੀ ਸੀਲ ਹੈ।
ਹਾਂਜੀ, ਠੰਡੀ ਸੀਲ ਆ ਕੱਟੀ।
ਨਹੀਂ, ਝੋਟੀ ਨਸਲੀ ਝੋਟੀ ਹੈ।
ਬਾਕੀ ਨਸਲ ਜਾਤ ਵੇਖੋ ਝੋਟੀ ਦੀ, ਬੂਥੀ ਵੇਖੋ,
ਹਾਂ
ਬਿਲਕੁਲ ਬਿਲਕੁਲ ਜੀ, ਬਹੁਤ
ਬੂਥੀ ਕੀ ਲੱਗੀ ਹੈ,
ਹਾਂ, ਇੱਕ ਹੱਡੀ ਵਾਲੀ ਝੋਟੀ ਆ, ਬੜੀ ਚੰਗੀ।
ਸ਼ਾਨਦਾਰ। ਖੋਲੋ ਵੀਰ ਜੀ, ਖੋਲੋ।
ਸਿੰਗਲ ਹੱਡੀ ਦੀ ਝੋਟੀ ਆ।
ਆ ਵੇਖੋ ਵੀਰ ਜੀ, ਤੋਕੜ ਗੱਬਣਾ, ਚੰਗੀ ਨਸਲ ਆ, ਕੁਆਲਿਟੀ ਦੀ ਕੱਟੀ ਆ।
ਬਾਹਰ ਕਾੜ ਵਾਲੀ ਇੱਧਰ ਬੂਥੀ ਵਿਖਾਓ।
ਤੇ ਵੀਰ ਜੀ ਕਹਿੰਦੇ ਆ ਪੰਜ ਕਿਲੋ ਦੁੱਧ ਆ ਦੋ ਟਾਈਮਾਂ ਦਾ, ਪਹਾੜੇ ਤੇ ਮਿਲਦੀ ਆ। ਥਣ ਥੁਣ ਬਹੁਤ ਵਧੀਆ ਲੱਗਿਆ, ਵੇਖੋ ਜੀ।
ਪਰਸੋਂ ਚੈੱਕ ਕਰਵਾਈ ਅਜੇ, ਚੈੱਕ ਪਾ ਆਪੇ ਤਸੱਲੀ ਕਰਕੇ ਕੋਈ ਖੜੇ ਇੱਥੋਂ।
ਠੀਕ ਹੈ ਜੀ, ਠੀਕ ਹੈ ਜੀ।
ਅੱਛਾ, ਫੇਰ ਦੁਬਾਰਾ ਕਰਾ ਲਈ ਚੈੱਕ।
ਹਾਂ,
ਨਹੀਂ ਨਹੀਂ, ਕੋਈ ਵੀ ਵੀਰ ਆ ਨਾ, ਇੱਕ ਵਾਰੀ ਜ਼ਰੂਰ ਆਓ, ਤਸੱਲੀ ਕਰੋ, ਪਾਸ ਕਰੋ, ਗੱਬਣ ਡੰਗਰ ਪਾਸ ਕਰੋ।
ਕਰਾ ਲਓ, ਕਰਾ ਲਓ। ਹਾਂਜੀ ਹਾਂਜੀ। ਲੋਕਾਂ ਨੇ ਗਰੰਟੀ ਲੈਣੀ ਆ ਤੇ ਡਾਕਟਰ ਸਾਹਿਬ ਗਰੰਟੀ ਵੀ ਦੇ ਦੇਣਗੇ, ਪਰ ਚੈੱਕ
ਆਪਾਂ ਗਰੰਟੀ
ਬਿਲਕੁਲ ਬਿਲਕੁਲ
ਕਰਾਉਣੀ ਫੇਰ ਵੀ ਚੰਗੀ ਆ।
ਗਰੰਟੀ ਪੱਕੀ ਹੋਊਗੀ।
ਬਿਲਕੁਲ ਜੀ, ਠੀਕ ਹੈ ਜੀ।
ਗਰੰਟੀ ਦੇ ਘਰ ਦੀ ਆ, ਕਿਉਂ ਨਹੀਂ? ਆਹੋ।
ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਆ, ਆਓ ਇੱਥੇ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਫਰਜ਼ ਹੈ ਵੀਰ ਜੀ ਬਣਦਾ। ਆਪਣੀ ਚੈੱਕ ਕਰਕੇ ਖੜੋ।
ਬਾਕੀ ਕੱਟੀ ਨੂੰ ਤੇ ਲੱਤ ਨਹੀਂ ਚੁੱਕਣੀਗੀ, ਇਹ ਜਿਹੜਾ ਥਣ ਕੱਢਦੀ ਇੱਕ ਨੰਬਰ ਦਾ ਚਵਾਈ ਹੋਊਗੀ।
ਬਿਲਕੁਲ। ਮੈਂ ਵੀਰ ਜੀ ਝੋਟੀ ਦੀ ਨਸਲ ਹੀ ਦੱਸਦੀ ਆ ਵੀ ਚੰਗੀ ਆ ਝੋਟੀ, ਬਹੁਤ ਸ਼ਾਨਦਾਰ ਆ।
ਨਹੀਂ, ਚੰਗੀ ਆ।
ਕੋਈ ਵੀਰ ਲੈ ਜਾਊਗਾ, ਵਾਧੇ ਮੁੱਲ ਦੀ ਆ। ਬਾਕੀ ਮੁੱਲ ਇਹਦਾ ਵੀ ਵੀਰ ਜੀ ਜਾਇਜ਼ ਹੀ ਕਰ ਦਿਓ।
ਮੁੱਲ ਬਿਲਕੁਲ ਹੀ ਜਾਇਜ਼ ਆ
ਠੀਕ ਹੈ ਜੀ। ਆਓ। ਹਾਂਜੀ ਵੀਰ ਜੀ।
ਕੁਲਜਿੰਦਰ ਜੀ, ਇਹ ਝੋਟੀ ਆਪਾਂ ਦੇ ਦੇਣੀ ਜਿੰਨੇ ਦੀ ਨਾ,
ਹਾਂਜੀ,
ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਪਝੱਤਰ ਹਜ਼ਾਰ ਦੀ।
ਹਾਂ
ਬਾਬਾ ਜੀ ਆਓ ਗੜੀ ਆਓ।
ਇਹਦੀ ਸੱਤਰ ਦੀ ਦੇ ਦਾਂਗੇ, ਦੇ ਦਾਂਗੇ।
ਸੱਤਰ ਦੀ।
ਬਾਬਾ ਇਹ ਧੱਕਾ ਕਰੀ ਜਾਂਦੇ ਮੈਂ ਅੱਜ।
ਧੱਕਾ ਨਹੀਂ ਵੀਰ ਜੀ, ਕੋਈ ਵੀ ਵੀਰ ਖੜੇ ਨਾ ਯਾਦ ਕਰੇ, ਨਗੀਨਾ ਹੀ ਆ ਕੱਟੀ। ਅਠਾਹਠ ਹਜ਼ਾਰ ਦੀ ਕੱਟੀ ਦੇ ਦਿਓ, ਕੋਈ ਛੋਟ ਨਹੀਂ ਵਿੱਚੋਂ ਕਹਿੰਦੇ।
ਠੀਕ ਹੈ ਕੁਲਜਿੰਦਰ ਜੀ, ਜੋ ਤੁਸੀਂ ਕਹਿਤਾ।
ਬਿਲਕੁਲ ਅਠਾਹਠ ਹਜ਼ਾਰ ਦੀ ਕੱਟੀ ਹੋ ਗਈ ਹੈ ਨਾ ਜੀ।
ਹੋ ਗਈ, ਹੋ ਗਈ, ਦੇ ਦਾਂਗੇ ਜੀ ਕੱਟੀ।
ਵੇਖੋ ਵੀਰ ਜੀ, ਬਿਲਕੁਲ ਜਾਇਜ਼ ਮੁੱਲ ਕਰਾਤਾ ਵੀਰ ਕੋਲੇ।
ਇੱਕ ਵਾਰ ਦੁਬਾਰਾ ਕੱਟੀ ਨਿਗਾਹ ਮਰਵਾ ਦਿਓ ਫਿਰ ਦੁਬਾਰਾ।
ਬਿਲਕੁਲ ਬਿਲਕੁਲ ਸ਼ਾਨਦਾਰ ਕੱਟੀ ਹੈ ਵੀਰ ਜੀ, ਥਾਨ ਥੂਨ ਵੀ ਬਹੁਤ ਸਪੈਸ਼ਲ ਲੱਗਿਆ।
ਕੱਦ ਕਾਠ ਵਾਲੀ ਸੋਹਣੀ।
ਬਸ ਬਿਲਕੁਲ ਬਿਲਕੁਲ ਹੈਗੀ ਹੈ ਵੀਰ ਜੀ, ਹਰ ਇੱਕ ਨੂੰ ਸਾਂਭ ਦਾ ਮੁੱਲ ਮਿਲੂਗਾ।
ਜਿੱਦਣ ਸੂਬੇ ਝੋਟੀ ਸਵਾ ਲੱਖ ਦੀ ਆ ਫੇਰ। ਬਾਕੀ ਟਾਈਮ ਜਿਹੜਾ ਰਹਿ ਗਿਆ ਅੱਧੇ ਅੱਧੇ ਟਾਈਮ ਤੇ ਹੋ ਗਿਆ ਇਹਦਾ।
ਵੇਖਣ ਨੂੰ ਥਾਣ ਜਾਪਦੇ ਆ, ਪਸ਼ੂ ਦੇ ਥਾਣ ਲੰਮਾ ਖੁੱਲਾ ਬਣਾ ਚਵਾਈ ਚੰਗੀ।
ਐ ਜਿਹੜਾ ਥਣ ਕੱਢਦੀ ਪਸਮ ਕੇ। ਹਾਂ, ਬਾਕੀ ਕੋਈ ਭੈਣ ਭਰਾ ਹੋਵੇ ਆਪਣੀ ਤਸੱਲੀ ਕਰਕੇ ਖੜੇ ਤੇ ਜਿਹੜੀ ਗੱਲ ਹੈ।
ਹਾਂਜੀ, ਆਹ ਪਸਮ ਦੀ ਥਾਨ ਕੱਢਣਾ ਕੱਢਣਾ ਹੈ ਨਾ ਜੀ। ਬਸ ਜੀ, ਠੀਕ ਹੈ ਜੀ। ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਵੀਰ ਜੀ, ਤੁਸੀਂ ਇੱਕ ਵਾਰੀ ਜ਼ਰੂਰ ਪਹੁੰਚੋ, ਆਪਣੀ ਚਵਾਈ ਕਰੋ, ਪਾਸ ਕਰੋ, ਆਪਣਾ ਵੇਖ ਕੇ ਪਸ਼ੂ ਖਰੀਦੋ ਜੀ।
ਜੇ ਕੋਈ ਸਾਡੀ ਗਰੰਟੀ ਤੇ ਖੜੋ, ਸਾਡੀ ਫੁੱਲ ਗਰੰਟੀ ਹੋਊ, ਜੋ ਉਹ ਹੀ ਦੱਸਾਂਗੇ।
ਠੀਕ ਹੈ ਵੀਰ ਜੀ, ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਵੀਰ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰੋ, ਸ਼ੇਅਰ
ਹਾਂ
ਕੁਲਜਿੰਦਰ ਸਿੰਘ ਜੀ, ਆਹ ਸਾਡੇ ਬੜੇ ਪਿਆਰੇ ਹਰਮਨ
ਕਰੋ।
ਹਾਂਜੀ ਹਾਂਜੀ
ਪਿਆਰੇ ਸੀਨੀਅਰ ਸੀਨੀਅਰ ਦਲਾਲ ਸਾਡੇ ਇਲਾਕੇ ਦੇ।
ਸਤਿ ਸ਼੍ਰੀ ਅਕਾਲ ਜੀ। ਸੀਨੀਅਰ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਚੰਗੇ ਚੰਗੇ ਪਸ਼ੂ ਦਵਾਉਂਦੇ ਆ ਡਾਕਟਰ ਸਾਹਿਬ ਨੂੰ।
ਪਰ ਪਿਆਰ ਹੋਵੇ, ਇਸ ਤਰ੍ਹਾਂ ਹੋਵੇ,
ਆ ਜਾ ਡਾਕਟਰ ਸਾਹਿਬ, ਇੱਧਰ ਆ ਜਾ।
ਬਿਲਕੁਲ ਬਿਲਕੁਲ ਜੀ,
ਇਹ ਨਹੀਂ ਵੀ ਇੱਕ ਦੂਜੇ ਨੂੰ ਵੇਖ ਕੇ ਨਫ਼ਰਤ ਕਰੀਏ, ਖੁਸ਼ ਹੋ ਕੇ ਮਿਲੋ ਇੱਕ
ਹਾਂਜੀ ਹਾਂਜੀ ਨਹੀਂ
ਆ
ਦੂਜੇ ਨਾਲ।
ਖੁਸ਼ ਹੋ ਗਏ ਬਸ ਬਸ।
ਵਪਾਰੀ ਨੂੰ ਵਪਾਰੀ ਮਿਲੇ, ਦਲਾਲ ਨੂੰ ਦਲਾਲ ਮਿਲੇ।
ਹਾਂਜੀ ਹਾਂਜੀ ਸਾਰੇ ਨੂੰ ਮਿਲਣੇ ਸਾਰੇ।
ਬਿਲਕੁਲ ਬਿਲਕੁਲ ਜੀ, ਇੱਕ ਪ੍ਰੇਮ ਪਿਆਰ ਹੀ ਤੇ ਹੈਗਾ ਬਾਬਾ ਜੀ, ਪ੍ਰੇਮ
ਠੀਕ ਹੈ ਨਾ ਗੱਲ? ਹਾਂਜੀ ਹਾਂਜੀ।
ਸਾਨੂੰ ਸਾਰੇ ਭੈਣ ਭਰਾ ਨਾਲ ਸਾਰਿਆਂ ਨਾਲ
ਪਿਆਰ ਨਾਲ ਰਹਿਣਾ ਬਹੁਤ ਵਧੀਆ ਗੱਲ ਹੈ ਨਾ ਜੀ।
ਨਹੀਂ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ।
ਸਾਰੇ ਸਾਰੇ ਇੱਕੋ ਜਿਹੇ ਹੀ ਆ, ਹਾਂਜੀ।
ਬਾਕੀ ਭਾਜੀ ਹੁਣੀ ਚੰਗੇ ਚੰਗੇ ਸੋਹਣੇ ਸੋਹਣੇ ਨਗੀਨੇ ਦਵਾਉਂਦੇ ਆ ਵੀਰ ਉਹਨਾਂ ਨੂੰ।
ਮਾਲ ਤੁਹਾਨੂੰ ਪਤਾ ਹੀ ਆ, ਸਾਫ ਸੁਥਰਾ ਤੇ
ਨਹੀਂ, ਬੜੇ ਸਿਆਣੇ ਬੰਦੇ ਆ ਜੀ ਇਹ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸਾਫ ਪਸ਼ੂ ਹੁੰਦੇ ਆ ਤੁਹਾਡੇ ਵੀਰ ਜੀ।
ਮਾੜਾ ਮੱਤ ਲੈਂਦੇ ਨਹੀਂ ਆਪਾਂ। ਬਿਲਕੁਲ ਬਿਲਕੁਲ
ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰੋ, ਹਨਾ ਬਾਬਾ ਜੀ?
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਹਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।